ਝੋਨੇ ਦਾ ਸੀਜ਼ਨ ਪੀਕ ਤੇ ਸ਼ੁਰੂ ਹੋ ਗਿਆ। ਅੱਜ ਲਗਭਗ 1 ਜੂਨ ਤੋਂ ਲੈ ਕੇ ਪੂਰਾ ਜੁਲਾਈ ਦਾ ਮਹੀਨਾ ਨਿਕਲ ਗਿਆ ਤੇ ਅਗਸਤ ਸ਼ੁਰੂ ਹੈ। ਜਿਸ ਹਿਸਾਬ ਨਾਲ ਰਿਕਾਰਡ ਤੋੜ ਪ੍ਰੋਡਕਸ਼ਨ ਵੱਲ ਅਸੀਂ ਝੋਨੇ ਦੇ ਵਧ ਰਹੇ ਹਾਂ, ਭਾਵੇਂ ਬੌਣਾ ਰੋਗ ਆਇਆ, ਪੱਤਾ ਲਪੇਟ ਸੁੰਡੀ ਆਈ ਹੈ, ਮੌਕੇ ਤੇ ਚੰਗਾ ਸੀਡ ਨਹੀਂ ਮਿਲ ਪਾਇਆ, ਸਾਨੂੰ ਡਾਇਆ ਖਾਦ ਨਹੀਂ ਮਿਲੀ, ਯੂਰੀਆ ਨਹੀਂ ਮਿਲ ਪਾ ਰਹੀ ਔਰ ਅੱਜ ਵੀ ਯੂਰੀਆ ਦਾ ਕ੍ਰਾਈਸਿਸ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਸਾਨੂੰ ਇੱਕ ਚੀਜ਼ ਸੋਚਣ ਵਾਲੀ ਏ। ਦੂਸਰੇ ਪਾਸੇ ਇੰਟਰ ਮਿਨਿਸਟੀਰੀਅਲ ਗਰੁੱਪ ਇਹ ਕਹਿ ਰਿਹਾ ਕਿ punjab ਵਿੱਚ ਆਉਣ ਵਾਲੇ ਦਿਨਾਂ 'ਚ ਝੋਨੇ ਦੀ ਜਿਹੜੀ ਸਟਾਕ ਮੂਵਮੈਂਟ ਹੈ ਉਹ ਨਹੀਂ ਠੀਕ ਹੋ ਪਾ ਰਹੀ, ਤੇ ਅਸੀਂ ਕਦੋਂ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਾ? ਮੀਲਾਂ ਤੱਕ ਤੁਹਾਨੂੰ ਲਹਿ ਲਹਾਂਦੇ ਖੇਤ, ਪੁੱਤਾਂ ਵਾਂਗਰ ਪਾਲੀਆਂ ਫਸਲਾਂ ਦੀ ਜੋ ਗੱਲ ਕਹਿ ਰਹੇ ਹੁੰਨੇ ਆ ਕਿਸਾਨ ਲੋਕ, ਇਹ ਸਮਾਂ ਹੈ। ਕਿਉਂ ਦੇਸ਼ ਦੀ ਖੇਤੀ ਨੂੰ ਦੇਸ਼ ਦਾ ਗਹਿਣਾ ਨਹੀਂ ਮੰਨਿਆ ਜਾ ਰਿਹਾ? ਅਸੀਂ ਅੰਤਰਰਾਸ਼ਟਰੀ diplomacy ਲਈ ਖੇਤੀਬਾੜੀ ਨੂੰ, ਉਪਜਾਂ ਨੂੰ ਕਿਉਂ ਨਹੀਂ ਵਰਤਦੇ ਪਏ? ਜਿਸ ਤਰ੍ਹਾਂ ਸਾਨੂੰ ਮੂੰਹ ਦੀ ਖਾਣੀ ਪਾ ਰਹੀ ਹੈ ਇਸ ਵੇਲੇ ਲੋਕਲ ਹਾਲਾਤਾਂ ਨੂੰ ਵੇਖਦਿਆਂ ਹੋਇਆਂ, ਜਿਸ ਤਰ੍ਹਾਂ ਸਾਡੇ ਐਕਸਟਰਨਲ ਅਫੇਅਰ ਮਹਿਕਮੇ ਨੂੰ ਐਸਾ ਅੰਡਰਮਾਈਨ ਕੀਤਾ ਜਾ ਰਿਹਾ, ਕਿਸੇ ਵੀ ਗਿਣਤੀ 'ਚ ਨਹੀਂ ਗਿਣਿਆ ਜਾ ਰਿਹਾ। ਜੇ ਸਾਡੇ ਕੋਲ ਓਰੀਜਨਲ ਤਾਕਤ ਆ, ਸਾਡੀ ਸ਼ਕਤੀ ਆ ਖੇਤੀਬਾੜੀ ਦੀ, ਅੰਨ ਦੀ, ਜਿੱਦਾਂ ਰਿਕਾਰਡ ਤੋੜ ਸਮਰੱਥਾ ਨਾਲ ਅਸੀਂ ਆਪਣੇ ਗੋਦਾਮ ਭਰ ਦਿੱਤੇ ਨੇ ਕਿਸੇ ਜ਼ਮਾਨੇ ਦੀ ਫੂਡ ਡੈਫੀਸ਼ੀਐਂਟ ਭਾਰਤ ਨੇ, ਤੇ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਅਸੀਂ ਇਹਨੂੰ ਆਪਣਾ ਗਹਿਣਾ ਬਣਾ ਕੇ ਕਿਉਂ ਨਹੀਂ ਪੇਸ਼ ਕਰ ਪਾ ਰਹੇ? ਅਸੀਂ ਇੰਟਰਨੈਸ਼ਨਲ diploਮੇਸੀ ਵਾਂਗਰ ਖੇਤੀ ਉਪਜ ਨੂੰ, ਫੂਡ ਗਰੇਨ ਨੂੰ ਕਿਉਂ ਨਹੀਂ ਵਰਤ ਪਾ ਰਹੇ?